Tarn Taran ਦੀ ਜ਼ਿਮਨੀ ਚੋਣ ਇਸ ਵੇਲੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਖਾਸ ਤੌਰ ਦੇ ਉੱਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਮਨਦੀਪ ਸਿੰਘ ਚੋਣ ਮੈਦਾਨ ਦੇ ਵਿੱਚ ਨਿੱਤਰੇ ਹੋਏ ਨੇ। ਸੰਦੀਪ ਸੰਨੀ ਦਾ ਭਰਾ ਮਨਦੀਪ ਸਿੰਘ ਚੋਣ ਮੈਦਾਨ ਦੇ ਵਿੱਚ ਹੈ ਔਰ ਉਹ ਦਾਅਵਾ ਕਰ ਚੁੱਕਿਆ ਹੈ ਕਿ ਤਰਨਤਾਰਨ ਦੀਆਂ ਸੰਗਤਾਂ ਨੇ ਇੱਥੋਂ ਤੱਕ ਕਹਿ ਤਾ ਕਿ ਮਨਦੀਪ ਸਿੰਘ ਜਿੱਤੇ ਪਏ ਹੈ। ਮਨਦੀਪ ਸਿੰਘ ਦੇ ਬਕੌਲ ਤਰਨਤਾਰਨ ਦੀਆਂ ਸੰਗਤਾਂ ਮਨ ਬਣਾਈ ਬੈਠੀਆਂ ਨੇ ਕਿ ਮਨਦੀਪ ਸਿੰਘ ਨੂੰ ਐਤਕੀ ਜ਼ਿਮਨੀ ਚੋਣ ਜਿਤਾਉਣੀ ਹੈ, ਤਰਨਤਾਰਨ ਦਾ MLA ਬਣਾਉਣਾ। ਪਰ ਬਰਜਿੰਦਰ ਪਰਵਾਨਾ ਇਸ ਗੱਲ ਦੇ ਉੱਤੇ ਇਨਕਾਰੀ ਹੈ। ਬਰਜਿੰਦਰ ਪਰਵਾਨਾ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਐਤਕੀ ਮਨਦੀਪ ਸਿੰਘ ਨਹੀਂ ਜਿੱਤਦਾ। ਬਹੁਤ ਵੱਡਾ ਸਵਾਲ ਖੜ੍ਹ ਜਾਂਦਾ ਆ ਹੁਣ ਤੱਕ ਦੀ ਸਾਰੀ ਪ੍ਰਚਾਰ ਕਿਰਿਆ ਦੇ ਉੱਤੇ। ਪਰ ਦੂਸਰੇ ਪਾਸੇ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਇੱਕ ਵਧੀਆ ਹੋਲਡ ਇਸ ਖੇਤਰ 'ਚ ਮੰਨਿਆ ਜਾਂਦਾ ਹੈ, ਤਾਂ ਬਰਜਿੰਦਰ ਪਰਵਾਨਾ ਆਖਿਰ ਇਹ ਕਿਉਂ ਕਹਿ ਰਿਹਾ ਕਿ ਇੱਥੋਂ ਮਨਦੀਪ ਸਿੰਘ ਨਹੀਂ ਜਿੱਤੇਗਾ? ਆਓ ਬਰਜਿੰਦਰ ਪਰਵਾਨਾ ਮੂੰਹੋਂ ਸੁਣਦੇ।
ਮਨਦੀਪ ਸਿੰਘ ਹਾਰੇਗਾ ਬਈ। ਭਾਈ ਸੰਦੀਪ ਸਿੰਘ ਜਿਹਦੀ ਏਡੀ ਕੁਰਬਾਨੀ, ਉਹਦਾ ਭਰਾ tarn ਤਾਰਨ ਦੀ ਚੋਣ ਹਾਰੇਗਾ, ਕਿਉਂਕਿ ਭਗਵੰਤ ਮਾਨ ਸਰਕਾਰ ਨੇ ਇਹ ਗੱਲ ਸਪਸ਼ਟ ਕਹਿ ਦਿੱਤੀ ਏ ਵੀ ਜਿਹੜੇ ਬੰਦੇ ਨਾਲ ਨਾ ਤੁਰਨ ਤੇ ਪਰਚਾ ਕਰ ਦਿਓ, ਜਿਵੇਂ ਕਰਤਾ ਚਮਕੌਰ ਸਿੰਘ ਤੇ ਧੁੰਨ ਤੇ ਕਰਤਾ, ਰਜਿੰਦਰ ਸਿੰਘ ਤਲਵੰਡੀ ਤੇ ਕਰਤਾ। ਉਸ ਤੋਂ ਬਾਅਦ ਭਾਈ ਮਨਦੀਪ ਸਿੰਘ ਹਰਾਂ ਕੋਲ ਇੰਨਾ ਪੈਸਾ ਨਹੀਂ ਬਈ ਉਹ ਵੰਡ ਸਕਣ, ਉਹਨਾਂ ਦੇ ਪੱਲੇ ਤਾਂ ਉਹਨਾਂ ਦੇ ਘਰ ਵਿੱਚ ਤਾਂ ਕੇਵਲ ਕੁਰਬਾਨੀ ਹੈ, ਜੋ ਉਹ ਯੋਧਾ ਹੈ ਜਿਹੜਾ ਕੌਮ ਦੀ ਝੋਲੀ ਚ ਪਾਤਾ ਤੇ ਜੇਲ੍ਹ ਦੇ ਵਿੱਚ ਬੈਠਾ। ਪਰ ਭਗਵੰਤ ਮਾਨ ਕਹਿੰਦਾ ਜੋ ਮਰਜ਼ੀ ਅਫਸਰਾਂ ਨੂੰ ਬੁਲਾ ਕੇ ਸਾਰਿਆਂ ਨੂੰ, ਮਤਲਬ ਸਰਕਾਰ ਕਹਿੰਦਾ ਵੀ ਡਰਾਓ ਧਮਕਾਓ। ਹੁਣ ਜੇ ਮਾਝੇ ਦੇ ਮਝੈਲ, ਮਝੈਲ ਮਝੈਲ ਜਿਹਨੂੰ ਆਪਾਂ ਸੂਰਮੇ ਕਹਿੰਦੇ ਆ, ਸਾਡੇ ਮਝੈਲ ਵੀ ਜੇਕਰ ਨਾ ਡਰੇ, ਉਹੀ ਸਿੰਘਾਂ ਵਾਲਾ ਰੱਖਿਆ ਵਰਤਾਰਾ ਜੋ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਦੇ ਵੇਲੇ ਸੀ, ਭਾਊ ਨਹੀਂ, ਐਵੇਂ ਨਹੀਂ ਭਾਊ ਕਿਹਾ ਜਾਂਦਾ, ਤੇ ਫੇਰ ਤਾਂ ਖੇਡ ਕੋਈ ਬਣ ਸਕਦੀ ਹੈ, ਨਹੀਂ ਤਾਂ ਜੇ ਸਰਕਾਰ ਕੋਲੋਂ ਡਰ ਗਏ ਫੇਰ ਭਾਈ ਮਨਦੀਪ ਸਿੰਘ ਬਾਈ ਫੇਰ ਨਹੀਂ ਜਿੱਤਦਾ। ਪੈਸਾ ਬਹੁਤ ਉਹਨਾਂ ਕੋਲੋਂ ਬਾਈ, ਵੰਡਣਾ ਵੀ, ਵੰਡ ਵੀ ਰਹੇ ਨੇ, ਧੰਨ ਧੰਨ ਕਰਾਈ ਪਈ ਆ ਬਾਈ। ਇੱਕ ਇੱਕ MLA ਨੂੰ ਇੱਕ ਇੱਕ ਪਿੰਡ ਆਉਂਦਾ ਵੀਰ, ਕਿੱਡੀ ਕੁ ਵੱਡੀ ਗੱਲ ਹੈ। ਹੁਣ ਇੱਕ MLA ਵਾਸਤੇ 1 ਕਰੋੜ ਰੁਪਈਆ ਇੱਕ ਪਿੰਡ ਵਿੱਚ ਵੰਡਣਾ ਕੋਈ ਵੱਡੀ ਗੱਲ ਨਹੀਂ ਬਾਈ, ਵੰਡਣਗੇ, ਬੜਾ ਕੁਛ ਕਰਨਗੇ। ਭਾਈ ਮਨਦੀਪ ਸਿੰਘ ਹਰਾਂ ਕੋਲ ਕਿਹੜਾ ਵੀ ਐਡੀ ਮਾਇਆ ਕੋਈ, ਜਾਂ ਭਾਈ ਸੰਦੀਪ ਸਿੰਘ ਹਰਾਂ ਕੋਲ ਕਿਹੜਾ ਵੱਡਾ ਖਜ਼ਾਨਾ, ਉਹ ਵੰਡ ਦੇਣ। ਸੋ ਮਾਇਆ ਕਰਕੇ ਜੇ ਹਾਰਿਆ ਤੇ ਉਹ ਮਾਇਆ ਕਰਕੇ ਹਾਰੂਗਾ, ਕਿਉਂਕਿ ਉਹਦੇ ਕੋਲ ਮਾਇਆ ਹੈ ਨਹੀਂ ਵੰਡਣ ਨੂੰ। ਬਾਕੀ ਅੱਗੇ ਤੁਹਾਡੀ ਮਰਜ਼ੀ ਹੈ ਤਰਨ ਤਾਰਨ ਵਾਲਿਓ, ਪੰਥ ਦੀ ਗੱਲ ਹੈ, ਕੌਮ ਦੀ ਗੱਲ ਹੈ, ਮੇਹਣਾ ਨਾ ਸਿਰ ਲੈ ਲਿਓ, ਨਾ ਲੈ ਲਿਓ।